ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਇਸੇ ਲਈ ਅਸੀਂ ਗਾਰਡਨ ਦੇ ਵਿੱਚ ਪਾਣੀ ਰੱਖਦੇ ਹਾਂ। ਆਹ ਦੇਖੋ ਤੁਸੀਂ, ਇੱਕ ਤੋਤਾ ਆਇਆ ਤੇ ਕਿੰਨਾ ਟਾਈਮ ਹੋ ਗਿਆ ਲਗਾਤਾਰ ਪਾਣੀ ਪੀ ਰਿਹਾ। ਬਹੁਤ ਪਿਆਸਾ ਹੋਊਗਾ ਇਹ, ਇਸੇ ਲਈ ਲਗਾਤਾਰ ਲੱਗਿਆ ਹੋਇਆ ਤੇ ਉੱਡ ਗਿਆ। ਉਹਦੇ ਉੱਡਣ ਦੀ ਦੇਰ ਸੀ। ਆਹ ਦੇਖੋ, ਇੱਕ ਹੋਰ ਡੋਮੈਸਟਿਕ ਸਪੈਰੋ, ਘਰੇਲੂ ਚਿੜੀ ਜਿਹੜੀ ਹੈ ਉਹ ਆ ਗਈ ਦੇਸੀ, ਇੱਕ ਨਾਲ ਹੋਰ ਆ ਗਈ। ਦੇਖੋ, ਦੋ ਹੋ ਗਈਆਂ ਹੁਣ, ਇਹ ਪਾਣੀ ਪੀ ਰਹੀਆਂ, ਕਿਉਂਕਿ ਇੰਨੀ ਜ਼ਿਆਦਾ ਗਰਮੀ ਅੱਜ ਬਹੁਤ ਲੋ ਸੀਗੀ ਬਾਹਰ। ਸ਼ਾਇਦ ਟੈਂਪਰੇਚਰ ਅੱਜ ਘੱਟੋ ਘੱਟ 46 45 ਡਿਗਰੀ ਹੋਊਗਾ ਤੇ ਪੰਛੀ ਵੀ ਵਿਚਾਰੇ ਗਰਮੀ ਮੰਨਦੇ ਆ। ਇੱਥੇ ਗਾਰਡਨ ਦੇ ਵਿੱਚ ਛਾਂ ਹੋਣ ਕਰਕੇ ਇੱਥੇ ਅਕਸਰ ਹੀ ਆਉਂਦੇ ਆ। ਦੇਖੋ, ਇੱਕ ਹੋਰ ਚਿੜੀ ਆ ਗਈ, ਇੱਕ ਉੱਡ ਗਈ ਸੀ, ਇੱਕ ਹੋਰ ਆ ਗਈ। ਤੇ ਪਾਣੀ ਰੱਖਿਆ ਹੁੰਦਾ, ਠੰਡਾ ਹੁੰਦਾ, ਛਾਵੇਂ ਪਿਆ, ਪੀਂਦੇ ਆ ਤੇ ਖੂਬ ਮਸਤੀ ਕਰਦੇ ਆ। ਉਹ ਦੇਖੋ, ਇੱਕ ਹੋਰ ਚਿੜੀ ਆ ਗਈ। ਇਹ ਜਿਹੜੀਆਂ ਚਿੜੀਆਂ ਬੜੇ ਸਾਲਾਂ ਤੋਂ ਦੇਖੀਆਂ, ਬਚਪਨ 'ਚ ਦੇਖਦੇ ਹੁੰਦੇ ਸੀ ਘਰੇਲੂ ਚਿੜੀਆਂ ਘਰੇ ਚਿੜਚੁੱਲਣ ਪਾਉਂਦੀਆਂ ਸੀ ਤੇ ਉਹ ਉੱਡ ਗਈਆਂ, ਉਹ ਇੱਕ ਹੋਰ ਆ ਗਈ। ਤੇ ਬੜਾ ਵਧੀਆ ਲੱਗਦਾ ਪੰਛੀਆਂ ਨੂੰ ਦੇਖ ਕੇ। ਮੈਂ ਬੈਠੀ ਹੋਈ ਸੀ ਬਾਹਰ ਤੇ ਸੋਚਿਆ ਕਿ ਚਲੋ ਵੀਡੀਓ ਬਣਾਵਾਂ। ਆਹ ਦੇਖੋ, ਆ ਫਿਰਦੀ ਚਿੜੀ, ਇਹ ਉੱਡ ਗਈ, ਉਹ ਪਾਣੀ ਪੀਣ ਵਾਸਤੇ ਆ ਗਈ ਹੈ। ਗਲਹਿਰੀਆਂ ਪਈਆਂ ਦੇਖੋ ਤੁਸੀਂ, ਠੰਡੀ ਛਾਂ ਹੈ ਤੇ ਛਾਂ ਦੇ ਵਿੱਚ ਇੱਟਾਂ ਜਿਹੜੀਆਂ ਹੈ ਲੱਗੀਆਂ ਹੋਈਆਂ ਗਾਰਡਨ ਦੇ ਨਾਲ, ਇਹ ਗਿੱਲੀਆਂ ਹੁੰਦੀਆਂ ਤੇ ਠੰਡੀਆਂ ਹੁੰਦੀਆਂ ਤੇ ਫਿਰ ਇੱਥੇ ਦੇਖੋ ਤੁਸੀਂ ਢਿੱਡ ਲਾ ਕੇ ਪੈ ਜਾਂਦੀਆਂ ਇਹ, ਕਿਉਂਕਿ ਇਹਨਾਂ ਨੂੰ ਠੰਡਕ ਮਿਲਦੀ ਹੈ। ਔਰ ਲੜ ਪਈਆਂ ਚਿੜੀਆਂ ਦੋ। ਉਹ ਦੇਖੋ, ਤਿੰਨ ਗਲਹਿਰੀਆਂ ਮਸਤੀ ਕਰ ਰਹੀਆਂ ਪੂਰੀ। ਬਹੁਤ ਸੋਹਣੇ ਲੱਗਦੇ ਆ ਪੰਛੀ। ਰੁੱਖਾਂ ਦੇ ਵਿੱਚ ਹੀ ਪੰਛੀ ਆਉਂਦੇ ਆ। ਰੁੱਖ ਲਾਓ ਵੱਧ ਤੋਂ ਵੱਧ, ਪੰਛੀ ਆਉਣਗੇ। ਬੜਾ ਸੋਹਣਾ ਲੱਗਦਾ ਜਦੋਂ ਇਹ ਬੋਲਦੇ ਆ, ਆਵਾਜ਼ਾਂ ਕੱਢਦੇ ਆ, ਸੰਗੀਤ ਕੁਦਰਤ ਦੇ ਵਿੱਚ ਪੈਦਾ ਕਰਦੇ ਆ ਇਹ ਆਪਣੀਆਂ ਆਵਾਜ਼ਾਂ ਦੇ ਨਾਲ। ਬਹੁਤ ਹੀ ਵਧੀਆ ਲੱਗਦਾ ਇਹਨਾਂ ਨੂੰ ਸੁਣਨਾ, ਇਹਨਾਂ ਨੂੰ ਇੰਜੋਏ ਕਰਨਾ। ਉਹ ਦੇਖੋ, ਇੱਕ ਹੋਰ ਦਿਖਾਉਣੀ ਹੈ, ਬੁਲਬੁਲ ਹੈ, ਉਹ ਕੁਛ ਖਾ ਵੀ ਰਹੀ ਹੈ ਗਮਲੇ ਦੇ ਵਿੱਚੋਂ। ਜਿਹੜੀ ਥੱਲੇ ਟਰੇ ਰੱਖੀ, ਉਹ 'ਚ ਪਾਣੀ ਵੀ ਹੈ, ਪਾਣੀ ਦੇ ਵਿੱਚੋਂ ਕੁਛ ਖਾ ਰਹੀ ਹੈ। ਪਾਣੀ ਵੀ ਸ਼ਾਇਦ ਪੀ ਰਹੀ ਹੋਵੇ, ਪਰ ਨਹੀਂ, ਇਹ ਕੁਛ ਖਾ ਹੀ ਰਹੀ ਹੈ। ਦੇਖ ਲਓ, ਇੱਕ ਆਹ ਆ ਗਈ ਬੁਲਬੁਲ ਪਾਣੀ ਪੀਣ ਵਾਸਤੇ। ਮੈਂ ਜਦੋਂ ਇਹਨਾਂ ਦੀ ਵੀਡੀਓ ਬਣਾਉਣੀ ਹੈ ਤਾਂ ਬੜੇ ਆਰਾਮ ਨਾਲ ਬਣਾਉਣੀ ਹੈ ਤਾਂ ਕਿ ਉੱਡਣ ਨਾ। ਜਦੋਂ ਅਸੀਂ ਪੰਛੀਆਂ ਵੱਲ ਦੇਖਦੇ ਹਾਂ ਨਾ ਤੇ ਪੰਛੀ ਸਾਡੀਆਂ ਅੱਖਾਂ ਵੱਲ ਦੇਖਦੇ ਆ ਤੇ ਉਹ ਉੱਡ ਜਾਂਦੇ ਆ। ਪੰਛੀਆਂ ਨੂੰ ਤੁਹਾਡੀ ਅੱਖ ਨਹੀਂ ਦਿਸਣੀ ਚਾਹੀਦੀ। ਉਹਦੇ ਅੱਗੇ ਫੋਨ ਕਰ ਲਓ ਤਾਂ ਉਹ ਨਹੀਂ ਉੱਡਦੇ। ਆਰਾਮ ਨਾਲ ਹੌਲੀ ਹੌਲੀ ਤੁਰੋ। ਹੁਣ ਜਦੋਂ ਇਹ ਉੱਡਣਗੇ ਤੇ ਅੰਦਰੋਂ ਗੋਲਡੀ ਆ ਗਏ ਸੀਗੇ ਇੱਕਦਮ ਮੈਨੂੰ ਕੁਛ ਪੁੱਛਣ ਵਾਸਤੇ ਤੇ ਸਾਰੇ ਪੰਛੀ ਡਰ ਕੇ ਉੱਡ ਗਏ। ਉਹ ਦੇਖੋ, ਦੋ ਘੁੱਗੀਆਂ ਆ ਗਈਆਂ ਹੁਣ, ਇਹ ਪਾਣੀ ਪੀਣਗੀਆਂ। ਉਹ ਦੇਖੋ, ਇਸ ਚੀਜ਼ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਗਰਮੀ ਕਿੰਨੀ ਹੈ। ਹਰ ਇੱਕ ਜੀਵ ਪਿਆਸਾ ਹੈ। ਉਹ ਦੇਖੋ, ਆਵਾਜ਼ ਸੁਣ ਕੇ, ਥੋੜ੍ਹੀ ਜਿਹੀ ਆਵਾਜ਼ ਸੁਣਦੀਆਂ ਤੇ ਉੱਡ ਜਾਂਦੀਆਂ। ਇੱਕ ਇੱਥੇ ਹੋਰ ਆ ਚਿੜੀ ਹੈ, ਇਹਦੀ ਪੂਛ ਬੜੀ ਲੰਮੀ ਹੁੰਦੀ ਹੈ। ਇਹ ਹੁੰਦੀ ਅਕਸਰ ਬਾਹਰ ਹੈ, ਪਰ ਸਾਡਾ ਘਰ ਰੁੱਖ ਜ਼ਿਆਦੇ ਹੈ ਤੇ ਇੱਥੇ ਅਕਸਰ ਆਉਂਦੀਆਂ ਰਹਿੰਦੀਆਂ। ਬੜੀ ਲੰਮੀ ਪੂਛ ਹੈ ਇਹਦੀ। ਖੇਤਾਂ ਵਿੱਚ ਹੁੰਦੀ ਹੈ ਚਿੜੀ ਅਕਸਰ ਹੀ। ਤੇ ਇਹ ਹੈਗੇ ਜੈਸਮੀਨ ਦੇ, ਮੋਗਰੇ ਦੇ ਫੁੱਲ ਖਿੜੇ ਹੋਏ, ਕਲੀਆਂ ਜਿਹਨੂੰ ਕਹਿ ਦਿੰਦੇ ਆ। ਅਸਮਾਨ ਦੇ ਵਿੱਚ ਬੱਦਲ ਹੈ, ਕਿੰਨੇ ਸੋਹਣੇ ਲੱਗਦੇ ਆ। ਆਹ ਦੇਖੋ, ਆਹ ਵੀ ਚਿੜੀ ਲੱਗਦੀ ਹੈ ਇੱਕ, ਜਿਵੇਂ ਕੋਈ ਚੂਚਾ ਬੈਠਾ ਹੋਵੇ ਨਾ, ਚੂਚੇ ਵਾਂਗੂ ਲੱਗਦਾ। ਛੋਟੀ ਚੁੰਝ ਆ, ਵਿਚਾਲੇ ਅੱਖ ਹੈ। ਤੇ ਅਸਮਾਨ ਦੇ ਵਿੱਚ ਵੀ ਬੜੇ ਸੋਹਣੇ ਚਿੱਤਰ ਬੱਦਲਾਂ ਦੇ ਬਣੇ ਹੁੰਦੇ ਆ ਕਈ ਵਾਰ। ਹੁਣ ਇੱਥੇ ਉਹ ਦੇਖੋ ਕੋਹੜ ਕਿਰਲਾ, ਜਿਵੇਂ ਉਹਦੇ ਨਾਲ ਗੱਲਾਂ ਕਰ ਰਿਹਾ ਹੋਵੇ ਕਾਕੇ ਨਾਲ। ਉਹ ਆ ਗਿਆ, ਹੁਣ ਇਹਨੇ ਭੱਜ ਜਾਣਾ ਜਦੋਂ ਇਹਨੇ ਮੈਨੂੰ ਦੇਖ ਲਿਆ। ਬਸ ਇਹ ਦੇਖਣ ਦੀ ਦੇਰ ਹੁੰਦੀ ਹੈ ਥੋੜ੍ਹਾ ਜਿਹਾ, ਭਾਵੇਂ ਹੌਲੀ ਹੌਲੀ ਆਓ, ਮਾੜਾ ਜਿਹਾ ਖੜਕਾ ਹੋ ਜੇ ਤੇ ਨਾਲ ਦੀ ਨਾਲ ਹੀ ਭੱਜ ਜਾਂਦੇ ਆ। ਚਲੋ ਜੀ, ਇਹ ਭੱਜ ਚੱਲਿਆ ਤੇ ਮੈਂ ਵੀ ਹੁਣ ਚੱਲੀ ਹਾਂ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.